ਤਾਂ ਪੰਜਾਬ ਦੇ ਵਿੱਚ ਇੱਕ ਮਸਲਾ ਬਹੁਤ ਗਰਮਾਇਆ ਹੋਇਆ ਕਿ ਆਮ ਆਦਮੀ ਪਾਰਟੀ ਦੇ raj sabha ਮੈਂਬਰ trident group ਦੇ ਜਿਹੜੇ ਚੇਅਰਮੈਨ ਨੇ ਗੁਪਤਾ, ਉਹਨਾਂ ਦੇ ਨਾਲ ਜੁੜਿਆ ਹੋਇਆ, ਕਿਉਂਕਿ ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜਾ ਕਿ ਇੱਕ ਨਵਾਂ raj sabha ਦੇ ਲਈ ਜਿਸਨੇ ਆਪਣੇ ਆਪ ਨੂੰ ਐਲਾਨ ਕੀਤਾ ਕਿ ਮੇਰੇ ਨਾਲ ਪੰਜਾਬ ਦੇ ਕਿੰਨੇ ਵਿਧਾਇਕ ਨੇ, ਉਸ ਦਾ ਨਾਮ ਹੈ navneet chatturvedi। ਤੇ ਅੱਜ navneet chatturvedi ਵੱਲੋਂ ਆਪਣੇ ਆਪਣਾ ਨਾਮਾਂਕਨ ਭਰਿਆ ਗਿਆ, ਯਾਨੀ ਕਿ ਨਾਮਜ਼ਦਗੀ ਭਰੀ ਗਈ raj sabha ਨੂੰ ਲੈ ਕੇ। ਇਹ ਜੋ ਤਸਵੀਰ ਤੁਸੀਂ ਸਕਰੀਨ ਤੇ ਚੱਲਦੀ ਹੋਈ ਵੇਖ ਰਹੇ ਹੋ। ਪਰ ਇਸ ਤੋਂ ਬਾਅਦ ਹੀ ਇੱਕ ਐਸੀ ਵੀਡੀਓ ਸਾਹਮਣੇ ਆਈ ਜਿਸ ਦੇ ਵਿੱਚ Punjab police ਤੇ chandigarh police ਇੱਕ ਦੂਜੇ ਦੇ ਵਿੱਚ ਉਲਝਦੀ ਹੋਈ ਨਜ਼ਰ ਆਈ। ਸੜਕ ਤੇ ਰੋਕ ਕੇ navneet chatturvedi ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹ ਜੋ ਤਸਵੀਰ ਤੁਸੀਂ ਨਾਲ ਨਾਲ ਵੇਖ ਰਹੇ ਹੋ ਸਕਰੀਨ ਤੇ ਚੱਲਦੀ ਹੋਈ, ਇਹ ਉਹ ਤਸਵੀਰ ਹੈ ਜਿਸ ਗੱਡੀ ਦੇ ਵਿੱਚ navneet chatturvedi ਬੈਠਾ ਹੋਇਆ ਹੈ, ਜਿਸ ਨੂੰ ਫੜਨ ਦੇ ਲਈ Punjab police ਨੇ ਇਸ chandigarh police Chandigarh ਨੰਬਰ ਦੀ ਗੱਡੀ ਨੂੰ ਰੋਕਿਆ ਤੇ ਉਸ ਦੇ ਵਿੱਚ chandigarh police ਦਾ ਇੱਕ ਐਸਐਚਓ ਬੈਠਾ ਹੋਇਆ ਸੀਗਾ। ਜਿਸ ਤੋਂ ਬਾਅਦ ਜਦੋਂ Punjab police ਦੇ ਇੱਕ ਐਸਪੀ ਨੇ, ਜੋ ਕਿ ਸਿਵਲ ਵਰਦੀ ਵਰਦੀ ਵਿੱਚ ਨੇ, ਉਹਨਾਂ ਨੇ ਕਿਹਾ ਕਿ ਬਾਹਰ ਆਓ, ਅਸੀਂ ਉਸ ਬੰਦੇ ਨੂੰ ਗ੍ਰਿਫਤਾਰ ਕਰਨਾ ਜਾਂ ਫਿਰ ਅਸੀਂ ਉਸ ਨੂੰ ਨਾਲ ਲੈ ਕੇ ਜਾਣਾ ਹੈ, ਤੇ chandigarh police ਦੇ ਜਿਹੜੇ ਐਸਐਚਓ ਨੇ ਉਹਨਾਂ ਦੇ ਨਾਲ ਲੜਾਈ ਹੋ ਜਾਂਦੀ ਹੈ, ਬਹਿਸ ਬਸਈਆ ਹੁੰਦਾ ਹੈ। ਇਸ ਪੂਰੀ ਵੀਡੀਓ ਦੇ ਵਿੱਚ ਇਹ ਘਟਨਾਕ੍ਰਮ ਦਿਖਾਈ ਦਿੰਦਾ ਹੈ। ਤੇ ਇਸ ਤੋਂ ਬਾਅਦ ਚੰਡੀਗੜ੍ਹ ਜਿਹੜੀ ਪੁਲਿਸ ਹੈ ਉਸ ਨੂੰ ਲੈ ਕੇ ਆਪਣੇ ਰਸਤੇ ਚਲੇ ਜਾਂਦੀ ਹੈ ਤੇ ਚੰਡੀਗੜ੍ਹ ਦੇ ਐਸਐਸਪੀ ਮੌਕੇ ਤੇ ਪਹੁੰਚਦੇ ਨੇ, ਮੈਡਮ ਕੰਵਰਦੀਪ ਕੌਰ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਤੁਸੀਂ ਆਪਣੇ ਇਸ ਆਰੋਪੀ ਨੂੰ ਫੜਨਾ ਚਾਹੁੰਦੇ ਹੋ ਜਾਂ ਫਿਰ ਤੁਹਾਡੇ ਖਿਲਾਫ ਇਸ ਦੇ ਖਿਲਾਫ ਕੋਈ ਵੀ ਪਰਚਾ ਦਰਜ ਹੈ ਜਾਂ ਕੁਝ ਵੀ, ਆਪਣੇ ਡਾਕੂਮੈਂਟ ਲੈ ਕੇ ਤੁਸੀਂ ਥਾਣੇ ਪਹੁੰਚੋ। ਇਸ ਤੋਂ ਬਾਅਦ ਇਹ ਵੀਡੀਓ ਬੰਦ ਹੋ ਜਾਂਦੀ ਹੈ। ਪਹਿਲਾਂ ਤੁਸੀਂ ਆ ਪੂਰੀ ਵੀਡੀਓ ਸਮਝੋ, ਵੀਡੀਓ ਦੇ ਵਿੱਚ ਇਹ ਸਾਰੀ ਚੀਜ਼ ਹੁੰਦੀ ਹੈ। ਤੇ ਹੁਣ ਇਹ ਮਾਮਲਾ ਕੀ ਹੈ, ਮਾਮਲਾ ਤੁਹਾਨੂੰ ਦਸੀਏ। ਮਾਮਲਾ ਇਹ ਹੈ ਕਿ navneet chatturvedi ਨੇ ਆਪਣੇ ਆਪ ਨੂੰ raj sabha ਮੈਂਬਰ ਦੇ ਵਜੋਂ ਨੋਮੀਨੇਟ ਕੀਤਾ ਕਿ ਮੇਰੇ ਨਾਲ ਆਮ ਆਦਮੀ ਪਾਰਟੀ ਦੇ ਕਈ ਜਿਹੜੇ ਐਮਐਲਏ ਦਾ ਸਮਰਥਨ ਹੈ, ਜਿਸ ਦੇ ਵਿੱਚ ਇਹ ਲਿਸਟ ਸਾਹਮਣੇ ਆਈ। ਇਹ ਤੁਸੀਂ ਲਿਸਟ ਤਸਵੀਰ ਦੇਖਤੇ ਦੇਖ ਸਕਦੇ ਹੋ ਚਲਦੀ ਹੋਈ, ਜਿਸ ਦੇ ਵਿੱਚ navneet chatturvedi ਨੇ ਇਹ ਦਾਅਵਾ ਕੀਤਾ ਕਿ ਇਸ ਲਿਸਟ ਦੇ ਵਿੱਚ ਜਿਹਦਾ ਨਾਮ ਹੈ ਐਮਐਲਏ ਗੁਰਦੇਵ ਮਾਨ ਨਾਭਾ ਤੋਂ, ਉਸ ਤੋਂ ਬਾਅਦ ਦਿਨੇਸ਼ ਕੁਮਾਰ ਚੱਡਾ, ਅਸ਼ੋਕ ਪ੍ਰਾਸ਼ਰ ਪੱਪੀ, ਰਮਨ ਅਰੋੜਾ, ਕੁੰਵਰ ਵਿਜੇ ਪ੍ਰਤਾਪ, ਜਸਬੀਰ ਸਿੰਘ ਤੇ ਉਸ ਦੇ ਨਾਲ ਹੀ ਦਵਿੰਦਰ ਸਿੰਘ ਲਾਡੀ ਟੌਂਸ, ਵਿਜੇ ਸਿੰਗਲਾ, ਫੌਜਾ ਸਿੰਘ ਸਰਾਰੀ ਤੇ ਮਦਨ ਲਾਲ ਬੱਗਾ, ਇਹਨਾਂ ਸਾਰਿਆਂ ਦੇ ਸਾਈਨ ਕੀਤੇ ਹੋਏ ਜਿਹੜੇ ਦਸਤਖਤ ਨੇ ਇਹ ਜਿਹੜੇ ਨੇ ਉਹਦੇ ਵੱਲੋਂ ਪੇਸ਼ ਕੀਤੇ ਗਏ। ਤੇ ਜਦੋਂ ਇਹ ਕੱਲ ਇਸ ਦੇ ਉੱਤੇ ਰੋਲਾ ਪੈ ਗਿਆ ਤਾਂ ਜਿਹੜੇ ਨੇ ਚੱਡਾ, ਐਮਐਲਏ ਚੱਡਾ, ਉਹਨਾਂ ਵੱਲੋਂ ਇਸ ਦੇ ਖਿਲਾਫ ਐਫ ਆਈ ਆਰ ਦਰਜ ਕਰਾਈ ਗਈ ਹੈ। ਤੇ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਜਾਲੀ ਸਾਈਨ ਤੇ ਗੁੰਮਰਾਹ ਕਰਨ ਦੇ ਚੱਕਰ ਦੇ ਵਿੱਚ ਰੋਪੜ ਦੇ ਵਿੱਚ ਜਿਹੜਾ ਹੈ ਕਿ ਇਸ navneet chatturvedi ਦੇ ਖਿਲਾਫ ਪਰਚਾ ਦਰਜ ਹੋਇਆ। ਤੇ ਇਸੇ ਨੂੰ ਲੈ ਕੇ ਜਦੋਂ ਪੁਲਿਸ ਉਸ ਦੇ ਕੋਲ ਉਸ ਨੂੰ ਗ੍ਰਿਫਤਾਰ ਕਰਨ ਪਹੁੰਚੀ, ਕਿਉਂਕਿ ਪੁਲਿਸ ਨੂੰ ਇਤਲਾਹ ਮਿਲੀ, ਜਦੋਂ Punjab police ਨੂੰ ਪਤਾ ਲੱਗਾ ਕਿ navneet chatturvedi ਆਪਣਾ ਨਾਮਾਂਕਨ ਭਰਨ ਲੱਗਾ, ਨਾਮਜ਼ਦਗੀ ਭਰਨ ਲੱਗਾ raj sabha ਦੇ ਲਈ, ਤਾਂ ਉਸ ਨੂੰ ਗ੍ਰਿਫਤਾਰ ਕਰਨ ਦੇ ਲਈ Punjab police ਚੰਡੀਗੜ੍ਹ ਪਹੁੰਚੀ ਤੇ navneet chatturvedi Chandigarh police ਦੇ ਨਾਲ ਮਿਲ ਕੇ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਉਸ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਕਿ ਇਹ ਦੱਸਿਆ ਜਾਂਦਾ ਹੈ ਕਿ Punjab police ਤੇ Chandigarh Police ਨੇ ਇੱਕ ਦੂਜੇ ਦੇ ਉੱਤੇ ਰਿਵਾਲਵਰਾਂ ਵੀ ਤਾਨ ਦਿੱਤੀਆਂ, ਜੋ ਕਿ ਉੱਥੇ ਦੇ ਚਸ਼ਮਦੀਦਾਂ ਦਾ ਕਹਿਣਾ ਹੈ, ਤੇ ਲੜਾਈ ਵੀ ਹੋਈ। ਤੇ ਹੁਣ ਇਸ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਘਿਰਦੀ ਹੋਈ ਨਜ਼ਰ ਆ ਰਹੀ ਹੈ ਤੇ ਨਾਲ ਦੇ ਨਾਲ ਹੀ ਐਮਐਲਏਆਂ ਦੇ ਜਾਲੀ ਸਾਈਨ ਤੇ ਉਹਨਾਂ ਦੀਆਂ ਮੋਹਰਾਂ ਕਿਵੇਂ ਪਹੁੰਚੀਆਂ, ਇਹ ਇੱਕ ਮੁੱਦਾ ਬਣ ਚੁੱਕਾ ਹੈ। ਤੇ ਨਾਲ ਹੀ ਹੁਣ ਆਮ ਆਦਮੀ ਪਾਰਟੀ ਦੇ ਪ੍ਰਧਾਨ ਜਿਹੜੇ ਨੇ ਅਮਨ ਅਰੋੜਾ ਨੇ, ਉਹਨਾਂ ਨੇ ਕੀ ਕੁਝ ਕਿਹਾ ਉਹ ਵੀ ਜ਼ਰਾ ਤੁਹਾਨੂੰ ਸੁਣਾ ਦਿੰਨੇ ਆ।
ਇਸ ਵਿਅਕਤੀ ਦੇ ਉੱਪਰ ਜਾਲਸਾਜ਼ੀ ਦਾ ਪਰਚਾ ਜਿਹੜਾ ਉਹ ਦਰਜ ਹੋ ਗਿਆ। ਅੱਜ ਕੋਰਟ ਵੱਲੋਂ, ਤੇ ਅੱਜ ਸਕਰੂਟਨੀ ਸੀ, ਕੋਰਟ ਵੱਲੋਂ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ, ਕੋਰਟ ਵੱਲੋਂ ਇਸ ਠੱਗ ਦੇ, ਇਹ ਜੋ ਵਿਅਕਤੀ ਹੈ navneet chatturvedi, ਉਹਦੇ ਅਰੈਸਟ ਵਾਰੰਟ ਨੇ ਜਿਹੜੇ ਉਹ ਵੀ ਨਿਕਲੇ ਹੋਏ ਨੇ। ਤੇ ਅੱਜ ਜਦੋਂ ਇਹ ਵਿਅਕਤੀ ਸਕਰੂਟਨੀ ਕਿਉਂਕਿ ਹੋਣੀ ਸੀਗੀ ਵਿਧਾਨ ਸਭਾ ਦੇ ਵਿੱਚ, ਤੇ ਜਦੋਂ ਇਹ ਸਕਰੂਟਨੀ ਤੇ ਆਉਂਦਾ ਤੇ ਉੱਥੋਂ ਨਿਕਲਦਾ ਤੇ ਬੀਜੇਪੀ ਦੇ ਸਟੇਟ ਗੈਸਟ ਦੇ ਵਜੋਂ ਇੱਕ ਉਹ ਵਿਅਕਤੀ ਜਿਹੜਾ ਕਿ ਇੰਨੀ ਹਿਮਾਕਤ ਕਰ ਰਿਹਾ ਹੈ ਕਿ raj sabha ਦੇ ਵਿੱਚ ਜਾਲੀ ਦਸਤਖਤਾਂ ਦੇ ਨਾਲ ਪਹੁੰਚਣਾ ਚਾਹ ਰਿਹਾ ਹੈ, ਤੇ ਉਹਨੂੰ ਫੜ ਕੇ ਅੰਦਰ ਕਰਨ ਦੀ ਬਜਾਏ ਪਰਚਾ ਦਰਜ ਹੋਵੇ, ਕੋਰਟ ਦੇ ਆਰਡਰ ਹੋਣ, ਅਰੈਸਟ ਵਾਰੰਟ ਹੋਣ। ਤੇ ਜਦੋਂ ਅੱਜ ਇਹਨਾਂ ਅਰੈਸਟ ਵਾਰੰਟਾਂ ਨੂੰ ਲੈ ਕੇ ਰੋਪੜ ਪੁਲਿਸ ਚੰਡੀਗੜ੍ਹ ਆਈ ਤੇ ਇਹ ਵਿਅਕਤੀ ਸੈਕਟਰੀਏਟ ਤੋਂ ਨਿਕਲ ਕੇ, ਵਿਧਾਨ ਸਭਾ ਤੋਂ ਨਿਕਲ ਕੇ ਜਦੋਂ ਲੇਕ ਕੋਲੇ ਗਿਆ ਤੇ ਉੱਥੇ ਜਦੋਂ ਇਹਨੂੰ ਅਰੈਸਟ ਕਰਨ ਲੱਗੇ ਤੇ Chandigarh Police ਆਪਦੇ ਇਸ ਖਾਸਮ ਖਾਸ ਮਹਿਮਾਨ ਨੂੰ ਕੇਂਦਰ ਸਰਕਾਰ ਦੀਆਂ, ਭਾਜਪਾ ਦੀਆਂ ਹਦਾਇਤਾਂ ਦੇ ਉੱਪਰ ਇਹਨੂੰ ਬਚਾਉਣ ਦੇ ਲਈ ਆ ਗਈ। Chandigarh Police Punjab police ਦੇ ਨਾਲ ਇਸ ਠੱਗ ਬੰਦੇ ਨੂੰ ਬਚਾਉਣ ਦੇ ਲਈ Punjab police ਦੇ ਨਾਲ ਭਿੜੀ ਤੇ ਆਪਦੀ ਸਰਕਾਰੀ ਗੱਡੀ ਦੇ ਵਿੱਚ ਲਿਜਾ ਕੇ ਐਸਕੌਰਟ ਕਰਕੇ ਇਹਨੂੰ ਸ਼ਰਨ ਦਿੱਤੀ ਗਈ Chandigarh Police ਹੈੱਡਕੁਆਰਟਰਸ ਦੇ ਵਿੱਚ।
ਤਾਂ ਤੁਸੀਂ ਸੁਣਿਆ, ਅਮਨ ਅਰੋੜਾ ਨੇ ਇਸ ਦੇ ਉੱਤੇ ਸਾਰਾ ਮਾਮਲਾ ਸਾਈਡ ਕਰਦੇ ਹੋਏ, ਸਾਫ਼ ਕਰਦੇ ਹੋਏ ਕਹਿ ਦਿੱਤਾ ਕਿ ਬੀਜੇਪੀ ਹੀ ਇਹ ਸਾਰੀ ਚਾਲ ਚੱਲ ਰਹੀ ਹੈ, ਕਿਉਂਕਿ ਬੀਜੇਪੀ ਨੇ ਪਹਿਲਾਂ ਚੰਡੀਗੜ੍ਹ ਦੇ ਵਿੱਚ ਵੋਟਾਂ ਚੋਰੀ ਕਰਕੇ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਹੁਣ raj sabha ਮੈਂਬਰ ਦੇ ਵਿੱਚ ਵੀ ਵੋਟ ਚੋਰੀ ਕਰਕੇ, ਯਾਨੀ ਕਿ ਜਿਹੜੇ ਚੋਰੀ ਦੇ ਯਾਨੀ ਜਾਲੀ ਦਸਤਖਤ, ਜਿਵੇਂ ਇਲਜ਼ਾਮ ਲੱਗ ਰਿਹਾ ਕਿ ਉਹ ਜਾਲੀ ਦਸਤਖਤ ਜਿਹੜੇ ਨੇ ਐਮਐਲਏ ਦੇ ਕਰਕੇ ਆਪਣਾ raj sabha ਮੈਂਬਰ ਬਣਾਉਣਾ ਚਾਹੁੰਦੇ ਨੇ, ਤੇ ਇਸ ਦੇ ਨਾਲ ਹੀ ਇਹ ਸਾਰੀ ਜਿਹੜੀ ਘਟਨਾ ਹੈ ਇਹ ਵਾਪਰੀ ਹੋਈ ਹੈ। ਤੇ ਉਧਰ ਹੀ ਆਮ ਆਦਮੀ ਪਾਰਟੀ ਦੇ ਐਮਐਲਏ ਐਮਐਲਏ ਕੁੰਵਰ ਵਿਜੇ ਪ੍ਰਤਾਪ ਤੇ ਰਮਨ ਅਰੋੜਾ ਨੇ ਸਪਸ਼ਟ ਕੀਤਾ ਕਿ ਮੈਂ ਕਿਸੇ ਵੀ raj sabha ਦੇ ਲਈ ਆਪਣਾ ਨਾਮਾਂ ਸਪੋਰਟ ਜਾਂ ਆਪਣਾ ਸਮਰਥਨ ਨਹੀਂ ਦਿੱਤਾ। ਖੈਰ, ਇਹ ਸਾਰਾ ਮਾਮਲਾ ਸੀ ਜਿਹੜਾ ਕਿ navneet chatturvedi ਦੇ ਨਾਲ ਜੁੜਿਆ ਹੋਇਆ, ਜੋ ਕਿ ਪਿਛਲੇ ਕੁਝ ਦਿਨਾਂ ਤੋਂ ਬਹੁਤ ਹੀ ਪੰਜਾਬ ਦੇ ਵਿੱਚ ਭਖਿਆ ਹੋਇਆ ਸੀ। ਤੇ ਹੁਣ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਐਮ ਦਾ raj sabha ਕੌਣ ਬਣਦਾ ਹੈ। ਜੇਕਰ ਇਸ ਦੇ ਵਿੱਚ ਕੁਝ ਸੱਚਾਈ ਹੈ, ਦਸ ਐਮਐਲਏ ਨੇ ਆਪਣੇ ਸਾਈਨ ਜੇ ਕੀਤੇ ਨੇ ਜਾਂ ਫਿਰ ਝੂਠੇ ਸਾਈਨ ਕੀਤੇ ਨੇ ਜਾਂ ਫਿਰ ਇਹ ਝੂਠ ਬਣਾ ਕੇ ਜਾਣਬੁੱਝ ਕੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਸ ਦੇ ਵਿੱਚ ਹੁਣ ਨਿਕਲ ਕੇ ਸਾਹਮਣੇ ਕੀ ਆਵੇਗਾ। ਖੈਰ, navneet chatturvedi ਨੇ ਇੱਕ ਵਾਰ ਪੰਜਾਬ ਦੇ ਵਿੱਚ ਭਾਜੜ ਤਾਂ ਆਮ ਆਦਮੀ ਪਾਰਟੀ ਨੂੰ ਜ਼ਰੂਰ ਪਾ ਦਿੱਤੀ, ਚਾਹੇ ਉਹ ਜਾਲੀ ਦਸਤਖਤ ਕਰਕੇ ਹੀ ਕਿਉਂ ਨਾ ਆਪਣਾ ਸਾਹਮਣੇ ਦਿਖਾਉਂਦਾ ਹੋਵੇ। ਹੁਣ ਇਹ ਜਾਂਚ ਦਾ ਵਿਸ਼ਾ ਹੈ ਕਿ ਆਮ ਆਦਮੀ ਪਾਰਟੀ ਦੇ ਦਸ ਐਮਐਲਏ ਦੇ ਦਸਤਖਤ ਕਿਵੇਂ ਪਹੁੰਚੇ, ਉਹਨਾਂ ਦੀ ਮੋਹਰਾਂ ਕਿਵੇਂ ਪਹੁੰਚ ਗਈਆਂ। ਤੇ ਹੁਣ ਇਸ ਦੇ ਉੱਤੇ ਕੀ ਕੁਝ ਕਹਿਣਾ ਆਮ ਆਦਮੀ ਪਾਰਟੀ ਨੇ ਇਹ ਸਲਾਹ ਇਹ ਸਾਫ਼ ਦੱਸ ਦਿੱਤਾ। ਤੇ ਹੁਣ ਅਗਲੀ ਕਾਰਵਾਈ Punjab police ਕੀ ਕਰਦੀ ਹੈ, ਕੀ navneet chatturvedi ਗ੍ਰਿਫਤਾਰ ਕੀਤਾ ਜਾਂਦਾ ਹੈ ਜਾਂ ਫਿਰ ਉਹਨੂੰ ਹਿਰਾਸਤ 'ਚ ਲੈ ਕੇ ਪੁੱਛਗਿੱਛ ਕੀਤੀ ਜਾਂਦੀ ਹੈ ਜਾਂ ਫਿਰ ਨਹੀਂ, ਇਹ ਦੇਖਣ ਵਾਲਾ ਵਿਸ਼ਾ ਹੋਵੇਗਾ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।